ਜਿਨ੍ਹਾਂ ਦੇ ਗਰਦਨਾਂ ਵਿੱਚ ਕਿੱਲ ਠੁਕੇ ਹੋਏ ਸਨ, ਕਈਆਂ ਦੇ ਸੂਰਾਂ ਦੇ ਮੂੰਹ ਲੱਗੇ ਹੋਏ ਸਨ। ਸਾਰੀ ਜ਼ਿੰਦਗੀ ਨਾ ਕਿਸੇ ਤੋਂ ਕਰਜ਼ ਲੈ ਕੇ, ਪੈਸੇ ਲੈ ਕੇ ਇਹ ਮੁੱਕਰ ਗਏ ਸਨ। ਕਿ ਕੀ ਕਰ ਰਿਹਾ ਹੈ? ਦੀਨ ਮਨੁੱਖ ਨੇ ਆਪਣੀ ਦੁਨੀਆ ਦੇ ਵਿੱਚ ਰੁੱਝ ਕੇ ਉਸ ਪਰਮਾਤਮਾ ਨੂੰ ਭੁਲਾ ਦਿੱਤਾ ਹੈ। ਤੁਹਾਨੂੰ ਸੁੰਨ ਸਮਾਧੀ ਲਾਉਣ ਵਾਲੇ ਪੀਰ ਪੈਗੰਬਰ ਭਗਤ ਮਿਲਣਗੇ। ਜਦੋਂ ਗੁਰੂ ਮਹਾਰਾਜ ਦੀ ਆਗਿਆ ਲੈ ਕੇ ਗੁਰੂ ਅੰਗਦ ਦੇਵ ਮਹਾਰਾਜ ਚਲੇ ਗਏ, ਚੱਲਦੇ ਗਏ, ਚੱਲਦੇ ਗਏ। ਪਹਿਲਾਂ ਉਹਨਾਂ ਨੂੰ ਉਹ ਇਨਸਾਨ ਮਿਲੇ ਜਿਨ੍ਹਾਂ ਦਾ ਮੂੰਹ ਕਾਲਾ ਸੀ। ਫਿਰ ਅੱਗੇ ਗਏ, ਤੁਰਦੇ ਗਏ, ਤੁਰਦੇ ਗਏ। ਫਿਰ ਅੱਗੇ ਉਹਨਾਂ ਨੂੰ ਐਸੇ ਇਨਸਾਨ ਮਿਲਦੇ ਹਨ ਜਿਨ੍ਹਾਂ ਦੇ ਮੂੰਹ ਸੂਰਾਂ ਦੇ ਲੱਗੇ ਹੋਏ ਸਨ। ਫਿਰ ਅੱਗੇ ਤੁਰਦੇ ਗਏ, ਤੁਰਦੇ ਗਏ, ਅੱਗੇ ਉਹਨਾਂ ਨੂੰ ਮਿਲਦੇ ਹਨ ਜਿਨ੍ਹਾਂ ਦੀ ਗਰਦਨਾਂ ਦੇ ਵਿੱਚ ਕਿੱਲ ਠੁਕੇ ਹੋਏ ਸਨ। ਫਿਰ ਅੱਗੇ ਜਾਂਦੇ ਹਨ, ਐਸੀ ਵਾਰਤਾ ਹੁੰਦੀ ਹੈ ਤੇ ਅੱਗੇ ਜਾ ਕੇ ਉਹਨਾਂ ਨੂੰ ਸੁੰਨ ਸਮਾਧੀ ਲਾਉਣ ਵਾਲੇ, ਪਰਮਾਤਮਾ ਨੂੰ ਭਗਤੀ ਯਾਦ ਚੇਤੇ ਕਰਨ ਵਾਲੇ ਪੈਗੰਬਰ ਮਿਲਦੇ ਹਨ। ਤੇ ਉਹਨਾਂ ਨਾਲ ਪ੍ਰੇਮ ਪ੍ਰਤੀ ਪਾ ਕੇ, ਉਹਨਾਂ ਨਾਲ ਵਾਰਤਾਲਾਪ ਕਰਕੇ ਮੁੜ ਆਉਂਦੇ ਹਨ। ਫਿਰ ਆ ਕੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਕਹਿੰਦੇ ਹਨ, ਸੱਚੇ ਪਾਤਸ਼ਾਹ ਜੀਓ, ਉੱਥੇ ਮੈਨੂੰ ਇਸ ਤਰ੍ਹਾਂ ਦੇ ਇਨਸਾਨ ਮਿਲੇ ਜਿਨ੍ਹਾਂ ਦਾ ਮੂੰਹ ਕਾਲਾ ਸੀ, ਜਿਨ੍ਹਾਂ ਦੇ ਗਰਦਨਾਂ ਵਿੱਚ ਕਿੱਲ ਠੁਕੇ ਹੋਏ ਸਨ, ਕਈਆਂ ਦੇ ਸੂਰਾਂ ਦੇ ਮੂੰਹ ਲੱਗੇ ਹੋਏ ਸਨ। ਮਹਾਰਾਜ ਕਹਿੰਦੇ ਹਨ, ਇਹ ਉਹ ਇਨਸਾਨ ਹਨ ਜਿਨ੍ਹਾਂ ਦਾ ਮੂੰਹ ਕਾਲਾ ਹੈ, ਇਹ ਆਪਣੀ ਸਾਰੀ ਜ਼ਿੰਦਗੀ ਨਾ ਕਿਸੇ ਤੋਂ ਕਰਜ਼ ਲੈ ਕੇ, ਪੈਸੇ ਲੈ ਕੇ ਇਹ ਮੁੱਕਰ ਗਏ ਸਨ। ਹੁਣ ਇਹਨਾਂ ਦਾ ਮੂੰਹ ਕਾਲਾ ਕੀਤਾ ਹੈ ਕਿ ਇਹਨਾਂ ਨੂੰ ਪਛਾਣ ਆ ਜਾਵੇ ਕਿ ਮੁੱਕਰੀਦਾ ਨਹੀਂ। ਤੇ ਫਿਰ ਅੱਗੇ ਮਹਾਰਾਜ ਕਹਿੰਦੇ ਹਨ, ਸੱਚੇ ਪਾਤਸ਼ਾਹ ਜੀਓ, ਕਈਆਂ ਦੇ ਮੁਖ ਸੂਰਾਂ ਦੇ ਲੱਗੇ ਹੋਏ ਸਨ। ਉਹ ਕਹਿੰਦੇ ਹਨ, ਉਹ ਇਹ ਇਨਸਾਨ ਹਨ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਨਿੰਦਿਆ ਕੀਤੀ, ਨਿੰਦਿਆ ਦੇ ਵਿੱਚ ਭੁਗਤਾ, ਝੂਠਾ ਪਾ ਦਿੱਤਾ ਕਿਸੇ ਨੂੰ ਨਿੰਦਿਆ ਕਰਕੇ। ਇਹ ਸੂਰਾਂ ਦੇ ਮੂੰਹ ਉਹਨਾਂ ਦੇ ਲੱਗੇ ਹੋਏ ਹਨ। ਤੇ ਕਿੱਲ ਕਿੰਨਾਂ ਦੇ ਠੁਕੇ ਹੋਏ ਹਨ? ਸੱਚੇ ਪਾਤਸ਼ਾਹ ਕਹਿੰਦੇ, ਕਿੱਲ ਉਹਨਾਂ ਦੇ ਜਿਨ੍ਹਾਂ ਨੂੰ ਗੁਰੂ ਦਾ ਸਤਿਕਾਰ ਨਹੀਂ ਕੀਤਾ, ਜਿਹੜੇ ਆਪਣੀ ਆਕੜ ਦੇ ਵਿੱਚ ਹੀ ਰਹੇ। ਹੁਣ ਇਹਨਾਂ ਦੇ ਗਰਦਨਾਂ ਵਿੱਚ ਕਿੱਲ ਤਾਂ ਠੋਕੇ ਗਏ ਹਨ ਕਿ ਇਹਨਾਂ ਨੂੰ ਸਾਰੀ ਜ਼ਿੰਦਗੀ ਚੇਤੇ ਰਹੇ ਕਿ ਸਤਿਕਾਰ ਕਿਵੇਂ ਕਰੀਦਾ ਹੈ। ਇਹ ਐਸਾ ਜੀਵਨ ਮਹਾਰਾਜ ਦਾ। ਸੋ ਸੱਚੇ ਪਾਤਸ਼ਾਹ ਆਪਾਂ ਨੂੰ ਸਿੱਖਿਆ ਦੇ ਰਹੇ ਹਨ ਕਿ ਮਨੁੱਖ ਕੀ ਕਰ ਰਿਹਾ ਹੈ। ਦੀਨ ਮਨੁੱਖ ਨੇ ਆਪਣੀ ਦੁਨੀਆ ਦੇ ਵਿੱਚ ਰੁੱਝ ਕੇ ਉਸ ਪਰਮਾਤਮਾ ਨੂੰ ਭੁਲਾ ਦਿੱਤਾ ਹੈ, ਜਿਸ ਨੇ ਤੈਨੂੰ ਬਣਾਇਆ ਹੈ, ਸਿਰਜਿਆ ਹੈ, ਘੜਿਆ ਹੈ, ਜਿਉਣ ਲਈ ਸਵਾਸ ਦਿੱਤੇ ਹਨ। ਪਰਮਾਤਮਾ ਨੂੰ ਭੁਲਾ ਦਿੱਤਾ ਤੇ ਦੁਨੀਆ ਨਾਲ ਮਿਲਾਪ ਪਾ ਲਿਆ। ਹੁਣ ਜੋ ਸਾਧੂ ਬਿਰਤੀ ਦੇ ਇਨਸਾਨ ਹਨ ਨਾ, ਉਹ ਦੁਨੀਆ ਤੋਂ ਮੁੱਖ ਮੋੜ ਲੈਂਦੇ ਹਨ, ਉਹ ਇਕੱਲੇ ਰਹਿੰਦੇ ਹਨ ਤੇ ਉਹਨਾਂ ਨੇ ਆਪਣਾ ਸਾਰਾ ਜੀਵਨ ਉਸ ਪਰਮਾਤਮਾ ਨੂੰ ਸਮਰਪਿਤ ਕਰ ਦਿੰਦੇ ਹਨ।
ਹੁਣ ਆਪਾਂ ਦੇਖਦੇ ਦੁੱਖ ਸੁੱਖ ਸਮ ਕਰ ਜਾਣ। ਹੁਣ ਮਹਾਰਾਜ ਦੀ ਬਾਣੀ ਦੇ ਬਚਨ ਹਨ ਕਿ ਤੂੰ ਦੁੱਖ ਨੂੰ ਤੇ ਸੁੱਖ ਨੂੰ ਬਰਾਬਰ ਜਾਣ, ਕਿ ਬਰਾਬਰ ਹਨ। ਜੋ ਗੁਰੂ ਨੂੰ ਚੇਤੇ ਕਰਦੇ ਹਨ, ਉਸ ਦੀ ਆਰਾਧਨਾ ਕਰਦੇ ਹਨ, ਉਸ ਨੂੰ ਬਰਾਬਰ ਮੰਨਦੇ ਹਨ। ਕਿਵੇਂ? ਹੁਣ ਮਨੁੱਖ ਜੋ ਵੀ ਹਾਸਲ ਕਰ ਲੈਂਦਾ ਹੈ, ਉਸ ਨੂੰ ਮਿਲ ਜਾਂਦਾ ਹੈ, ਉਪਾਧੀ ਤੇ ਚਲਿਆ ਜਾਂਦਾ ਹੈ। ਉਹ ਕਹਿੰਦਾ ਹੈ ਕਿ ਮੈਂ ਕੀਤਾ ਹੈ, ਇਹ ਮੇਰੀ ਮਿਹਨਤ ਹੈ। ਮਿਹਨਤ ਤੇਰੀ ਹੋ ਸਕਦੀ ਹੈ, ਪਰ ਰਹਿਮਤ ਉਸ ਦੀ ਹੀ ਹੈ। ਉਹ ਆਪਣੇ ਹੰਕਾਰ ਦੇ ਵਿੱਚ ਸਾਰਾ ਜੀਵਨ ਬਤੀਤ ਕਰ ਦਿੰਦਾ ਹੈ। ਤੇ ਫਿਰ ਵਿੱਚ ਉਹ ਇਨਸਾਨ ਹਨ ਜੋ ਦੁੱਖ ਨੂੰ ਵੀ ਭਾਣਾ ਮੰਨਦੇ ਹਨ। ਜਿਵੇਂ ਸੁੱਖ ਆਇਆ ਤੇ ਫਿਰ ਦੁੱਖ ਵੀ ਆਵੇਗਾ। ਕਿ ਮੈਂ ਅੱਜ ਦਿਨ ਚੜ੍ਹਿਆ ਹੈ, ਰਾਤ ਵੀ ਆਵੇਗੀ। ਇਸ ਤਰ੍ਹਾਂ ਦੁੱਖ ਤੇ ਸੁੱਖ ਆਉਂਦੇ ਹੀ ਰਹਿਣੇ ਹਨ। ਦੁੱਖ ਨੂੰ ਬੰਦਾ ਕਿਵੇਂ ਮੰਨ ਸਕਦਾ ਹੈ? ਕਿਵੇਂ ਸੁੱਖ ਨੂੰ ਬੰਦਾ ਮਿੰਟ ਲਾਉਂਦਾ ਹੈ, ਕਹਿ ਦਿੰਦਾ ਹੈ ਕਿ ਮੇਰੇ ਚੰਗੇ ਕੰਮ ਹਨ, ਮੈਂ ਇੰਜ ਕੀਤਾ, ਪਾਠ ਕੀਤਾ ਹੈ ਕਿ ਮੈਨੂੰ ਸੁੱਖ ਤਾਂ ਮਿਲਿਆ ਹੈ। ਫਿਰ ਤੂੰ ਇਹ ਵੀ ਮੰਨਣਾ ਕਿ ਦੁੱਖ ਤੈਨੂੰ ਤਾਂ ਮਿਲਿਆ ਕਿ ਕਿਸੇ ਮਾੜਾ ਕੀਤਾ ਹੈ। ਜੇ ਤੂੰ ਅੱਜ ਹੱਸ ਰਿਹਾ ਤਾਂ ਇੰਜ ਸਮਝ ਕਿ ਤੂੰ ਕਿਸੇ ਨੂੰ ਹਸਾਇਆ ਸੀ। ਜੇ ਤੂੰ ਅੱਜ ਰੋ ਰਿਹਾ ਤਾਂ ਤੂੰ ਕਿਸੇ ਨੂੰ ਰਵਾਇਆ ਸੀ। ਇਸ ਤਰ੍ਹਾਂ ਦੁੱਖ ਸੁੱਖ ਸਮ ਕਰ ਜਾਣ। ਮੈਥੋਂ ਕੁਝ ਮਾੜਾ ਹੋਇਆ ਸੀ, ਦੁੱਖਾਂ ਦੀ ਪ੍ਰਾਪਤੀ ਹੋਈ, ਇਸ ਤਰ੍ਹਾਂ ਦੁੱਖ, ਕਲੇਸ਼, ਕਸ਼ਟ ਆਏ। ਮਨੁੱਖ ਆਪਣਾ ਬਤੀਤ ਜੀਵਨ ਕਰ ਦਿੰਦਾ ਹੈ ਜੀ।